ਬਜ਼ੁਰਗਾਂ ਵਾਲੇ ਮੈਚਾਂ ਦੇ ਵਿੱਚ ਉਹਨੂੰ ਵੀ ਭੁੱਲਰ ਕਹਿੰਦੇ ਆ, ਭੁੱਲਰ ਦੀਆਂ ਵੀ ਬਹੁਤ।
ਕਬੱਡੀ ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਵਧ ਗਿਆ ਹੈ ਤੇ ਦੂਜੇ
ਬੋਲਣ ਦੀ ਲੋੜ ਕੋਈ ਨਾ ਕਿ ਸਾਡੇ ਬੱਲਿਆ ਰਿਕਾਰਡ ਬੋਲਦੇ। ਉਧਰ ਅਮਰਤ ਦੇ ਨਾਲ ਮੁਕਾਬਲਾ, ਕਿਆ ਬਾਤ ਹੈ ਫੇਰ।
ਇਹ ਕਬੱਡੀ ਟੂਰਨਾਮੈਂਟ ਔਰ ਪਾਈ ਹੋਈ ਕਬੱਡੀ ਸਿੱਖ ਸਰਦਾਰ ਬਾਜ ਦੀ ਹੈ ਤੇ ਦੂਜੇ ਪਾਸੇ ਕੋਸ਼ਿਸ਼ ਕੀਤੀ ਸੀ। ਰਾਜੂ ਆਪ ਗਿਆ ਘੇਰੀ ਦੇ ਵਿੱਚੋਂ ਹਟ ਕੇ, ਪਹਿਲਾਂ ਜੱਫੇ ਬਹੁਤ ਟੌਪ ਦੇ ਲਾਏ ਐ, ਹੁਣ ਕਬੱਡੀ ਪਾਉਣ ਦੇ ਲਈ ਆਪਣੀ ਟੀਮ ਨੂੰ ਜਿਤਾਉਣ ਦੇ ਲਈ ਫੇਰ ਵੱਧ ਗਿਆ ਅੱਗੇ ਵੱਲ ਨੂੰ। ਬਟਾਲੇ ਵਾਲੇ ਚਾਰ ਜਾਫੀਆਂ ਤੇ ਹਮਲਾ ਬੋਲਦਾ ਹੋਇਆ, ਪਰ ਇਸ ਸਮੇਂ ਮੈਦਾਨ
ਯਾਰ ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾ ਕਰਦੇ ਵਾਰ ਇਹ ਰਣ ਜਿੱਤਣ ਨੂੰ ਯੋਧਾ।
ਇਸ ਸਮੇਂ ਦੇਖਦੇ ਆ ਕਿ ਸਭ ਤੋਂ ਮਹਿੰਗੀ ਹੁੰਦੀ ਹੈ ਮਾਸੂਮੀਅਤ। ਸੋਹਣੇ ਤਾਂ ਉਂਝ ਲੋਕ ਬਥੇਰੇ ਵਸਦੇ ਨੇ, ਇਹ ਮਾਸੂਮੀਅਤ ਹੈ। ਬਹੁਤ ਵਧੀਆ ਚਿਹਰੇ ਇਸ ਸਮੇਂ ਮੈਦਾਨਾਂ ਦੇ ਵਿੱਚ ਗੱਜਦੇ ਆ, ਫੱਬਦੇ ਆ, ਸੋਹਣੇ ਲੱਗਦੇ ਆ। ਪਾਈ ਹੋਈ ਕਬੱਡੀ ਤੇ ਦੂਜੇ ਪਾਸੇ ਸਰਦਾਰ ਬਟਾਲੇ ਵਾਲਾ, ਬਟਾਲੇ ਵਾਲਾ, ਬਟਾਲੇ ਵਾਲਾ।
ਟੀਮ ਜਿਹੜੀ ਹੈ ਸਟੇਜ ਤੋਂ ਮੇਰੇ ਤੋਂ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਰਾਜ ਭੁੱਲਰ ਜੀ। ਰਾਜ ਭੁੱਲਰ ਨਾਂ ਜੀ ਮੇਰਾ।
ਸਭ ਤੋਂ ਪਹਿਲਾਂ ਤਾਂ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਯਾਰ
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਭਾਜੀ, ਖੁਸ਼ੀ ਹੁੰਦੀ ਆ ਜਦੋਂ ਆਪ ਕਬੱਡੀ ਖੇਡੀ ਹੋਵੇ ਤੇ ਸਾਰੇ ਭਰਾ ਰਲ ਕੇ ਨਾਲ ਟੂਰਨਾਮੈਂਟ ਕਰਾਉਣ, ਖੁਸ਼ੀ ਹੁੰਦੀ ਆ ਭਾਜੀ।
ਗੱਲ ਕਰੀਏ ਆਪਾਂ ਕਿੰਨੇ ਸਾਲਾਂ ਤੋਂ ਟੂਰਨਾਮੈਂਟ?
ਭਾਈ, ਮੈਂ ਚੌਥੇ ਸਾਲ ਚ ਆ ਗਿਆ ਟੂਰਨਾਮੈਂਟ ਤੇ ਛੋਟੇ ਭਰਾ ਨੇ ਕਰਾਇਆ ਸੀ ਪਹਿਲਾਂ ਤੇ ਉਹਦਾ ਐਕਸੀਡੈਂਟ ਹੋ ਗਿਆ। ਕਬੱਡੀ ਖੇਡਦਾ ਸੀ ਤੇ ਬਹੁਤ ਵਧੀਆ ਸੀ। ਉਹਨੂੰ ਇਹ ਪਿੰਡ 'ਚ ਟੂਰਨਾਮੈਂਟ ਹੋਵੇ, ਸਾਰੇ ਨੌਜਵਾਨ ਖੇਡਣ ਤੇ ਇਸ ਕਰਕੇ ਉਹਦੇ ਅਧੂਰੇ ਕੰਮਾਂ ਨੂੰ ਮੈਂ ਨਾਲ ਲੈ ਕੇ ਚੱਲਣ ਦੇ। ਸਾਰੇ ਭਰਾ ਆ, ਇਹਨਾਂ ਦੇ ਸਹਿਯੋਗ ਨਾਲ ਟੂਰਨਾਮੈਂਟ ਹੁੰਦਾ। ਹਾਂਜੀ, ਉਹਦੀ ਯਾਦ ਚ ਵੀ ਭਾਈ।
ਗੱਲ ਕਰੀਏ ਪ੍ਰਾਈਜ਼ ਦੀ, ਪ੍ਰਾਈਜ਼?
ਪਹਿਲਾ ਪ੍ਰਾਈਜ਼ 25,000 ਆ ਤੇ ਦੂਜਾ 18,000 ਆ ਭਾਈ ਓਪਨ ਦਾ, ਤੇ 35, 45, 55 ਦੇ ਸ਼ੋਅ ਮੈਚ ਇੱਕ ਇੱਕ ਮੈਚ ਹੋ ਰਿਹਾ ਵਾ। ਹਾਂਜੀ।
ਗ੍ਰਾਮ ਪੰਚਾਇਤ ਦੇ NRI ਭਰਾਵਾਂ ਦਾ ਵੀ?
ਹਾਂਜੀ, ਪਿੰਡ ਵਾਲਿਆਂ ਦਾ ਸਹਿਯੋਗ ਹੈ, NRI ਭਰਾਵਾਂ ਦਾ ਸਹਿਯੋਗ ਹੈ।
ਜ਼ਰੀਏ ਕੀ ਮੈਸੇਜ ਦੇਣਾ?
ਮੈਂ ਇਹ ਕਹਿੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਗੇਮ ਖੇਡੋ, ਆਪਣੇ ਗੋਲ ਬਣਾਓ ਤੇ ਸਫਲ ਹੋਵੋ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਧੰਨਵਾਦ ਭਾਈ।
ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਆਪਣਾ ਛੋਟਾ ਭੁੱਲਰ, ਉਹਦੀ ਯਾਦ ਵਿੱਚ ਕਰਾਈਦਾ ਜੀ, ਚੌਥਾ ਟੂਰਨਾਮੈਂਟ ਹੈ ਜੀ ਇਹ। ਤੇ ਆਪਣਾ ਬਹੁਤ ਸੋਹਣਾ ਕਬੱਡੀ ਖੇਡਦਾ ਹੁੰਦਾ ਸੀ ਵੀਰ। ਉਹਦੀ ਇਹੋ ਹੀ ਤਮੰਨਾ ਸੀਗੀ ਕਿ ਪਿੰਡ ਵਿੱਚ ਟੂਰਨਾਮੈਂਟ ਹੋਵੇ ਤੇ ਜਿੰਨੇ ਆਪਣੇ ਛੋਟਾ ਯੂਥ ਆ ਉਹ ਸਾਰੇ ਨਸ਼ਿਆਂ ਤੋਂ ਦੂਰ ਰਹਿਣ ਤੇ ਕੋਈ ਵੀ ਗੇਮ ਦੇ ਮਤਲਬ ਆਪਣੇ ਗੇਮ ਰੱਖਣ ਕੋਈ। ਹਾਂਜੀ।
ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ? ਯਾਦਗਾਰ ਦਿਨ ਵੀ ਆਇਆ।
ਹਾਂਜੀ, ਬੱਚਿਆਂ ਨੂੰ ਸੰਦੇਸ਼ ਇਹੀ ਹੈ ਜੀ ਕਿ ਗੇਮ ਖੇਡੋ, ਨਸ਼ਿਆਂ ਤੋਂ ਦੂਰ ਰਹੋ ਕਿ ਅੱਜ ਕੱਲ ਸਮਾਂ ਸਹੀ ਨਹੀਂ ਆ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਦਾ ਟੂਰਨਾਮੈਂਟ ਹੈ?
ਇੱਕ ਦਿਨ ਦਾ ਹੀ ਹੈ ਜੀ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ।
ਪਿੰਡ ਸਾਡਾ ਜੀ ਢਿੱਲਵਾਂ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਟੂਰਨਾਮੈਂਟ ਬਾਰੇ ਜੀ, ਛੋਟਾ ਭੁੱਲਰ ਦੀ ਯਾਦ ਦੇ ਵਿੱਚ ਕਰਾਇਆ ਜਾ ਰਿਹਾ ਜੀ ਚੌਥਾ ਟੂਰਨਾਮੈਂਟ। ਭੁੱਲਰ ਸਾਹਿਬ ਜਿਹੜੇ ਮਤਲਬ ਉਹਦੀ ਯਾਦ ਦੇ ਵਿੱਚ ਆ ਜੀ, ਉਹ ਆਪ ਕਬੱਡੀ ਖੇਡਦੇ ਸੀਗੇ। ਉਹਨਾਂ ਦੇ ਮਨ ਦੇ ਵਿੱਚ ਹੁੰਦਾ ਸੀ ਸਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਹੋਣ। ਮਹਾਰਾਜ ਨੇ ਉਹਦੀ ਉਮਰ ਹੀ ਘੱਟ ਲਿਖੀ ਸੀ, ਉਹਦਾ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋ ਗਈ। ਉਹਨਾਂ ਦਾ ਭਰਾ, ਉਹਨਾਂ ਦੇ ਵੀਰ, ਉਹਨਾਂ ਦਾ ਡੈਡੀ ਜੀ, ਉਹ ਸਾਰਿਆਂ ਦੇ ਮੰਨ ਲਓ ਸਹਿਯੋਗ ਦੇ ਨਾਲ, ਪਿੰਡ ਦੇ NRI ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਪ੍ਰੋਗਰਾਮ ਮੰਨ ਲਓ ਇਹਨਾਂ ਨੇ ਲਿਖਿਆ ਵਾ। ਉਹਨਾਂ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਜਿਹੜਾ ਪ੍ਰੋਗਰਾਮ ਲਿਖਿਆ ਵਾ। ਸਾਨੂੰ ਬਹੁਤ ਮੰਨ ਲਓ ਖੁਸ਼ੀ ਆ, ਛੋਟੇ ਛੋਟੇ ਬੱਚੇ ਖੇਡਦੇ ਆ, ਨਸ਼ਿਆਂ ਤੋਂ ਦੂਰ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਮਿਹਰਬਾਨੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਰਜਿੰਦਰ ਸਿੰਘ ਢਿੱਲੋਂ ਜੀ।
ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਟੂਰਨਾਮੈਂਟ ਬਾਰੇ ਇਹ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿੱਦਾਂ ਇਹ ਭੁੱਲਰ ਸਾਹਿਬ ਦਾ ਛੋਟਾ ਬ੍ਰਦਰ ਸੀਗਾ ਪਹਿਲਾਂ, ਤੇ ਉਹਨਾਂ ਨੇ ਪਹਿਲਾਂ ਹੀ ਟੂਰਨਾਮੈਂਟ ਕਰਾਇਆ ਸੀਗਾ ਤੇ ਬਾਅਦ ਤੋਂ ਉਹਨਾਂ ਕਿਸੇ ਕਾਰਨ ਐਕਸੀਡੈਂਟ ਹੋ ਗਿਆ ਤੇ ਉਹਨਾਂ ਦਾ ਵੱਡਾ ਬ੍ਰਦਰ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਟੂਰਨਾਮੈਂਟ ਕਰਾਉਂਦਾ ਹੈ ਤੇ ਬਹੁਤ ਸੋਹਣੀ ਗੱਲ ਆ। ਜਿੱਦਾਂ ਨਿਆਣੇ ਛੋਟੇ ਆ, ਸਾਰਾ ਟੂਰਨਾਮੈਂਟ ਦਾ ਦੇਖਣਗੇ, ਕਰਨਗੇ, ਤਾਂ ਤੋਂ ਬਾਅਦ ਇੱਕ ਦੂਜੇ ਨੂੰ ਦੇਖ ਕੇ ਹੌਸਲਾ ਵੱਧਦਾ ਬੰਦੇ ਦਾ, ਨਸ਼ਿਆਂ ਤੋਂ ਦੂਰ ਰਹਿਣਗੇ। ਬਸ ਇਹ ਬਹੁਤ ਵਧੀਆ ਸੋਚ ਆ, ਮੈਂ ਇਹ ਕਹਿਣਾ ਚਾਹੁੰਦਾ।
ਤੁਸੀਂ ਆਪਣੇ ਜ਼ਰੀਏ ਅੱਜ ਦੇ ਨੌਜਵਾਨ ਬੱਚੇ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਗਾਂਹ ਤੋਂ ਗਾਂਹ ਦੇਖੋ ਕਬੱਡੀ ਖੇਡਣੀ ਚਾਹੀਦੀ ਹੈ, ਕੋਈ ਵੀ ਗੇਮ ਆ ਬੰਦੇ ਨੂੰ ਜੇ ਤੇ ਦਿਲ ਕਰਦਾ ਆਪਣਾ ਖੇਡਣੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਮੇਨ ਗੱਲ ਇਹ।
ਹਾਂਜੀ।
ਮੈਂ ਜਸਵਿੰਦਰ ਸਿੰਘ ਸੰਧੂ, ਸਾਬਕਾ ਸਰਪੰਚ ਮਨਸੂਰਵਾਲ ਬੇਟ। ਮੇਰਾ ਇਹਨਾਂ ਪਰਿਵਾਰ ਦੇ ਨਾਲ ਬਹੁਤ ਗੂੜ੍ਹਾ ਸੰਬੰਧ ਹੈ ਤੇ ਛੋਟਾ ਭੁੱਲਰ ਜਿਹੜਾ ਬਹੁਤ ਹੋਣਹਾਰ ਬੱਚਾ ਸੀਗਾ ਤੇ ਇੱਕ ਕਬੱਡੀ ਦੇ ਵਿੱਚ ਇਲਾਕੇ ਦੇ ਵਿੱਚ ਬਹੁਤ ਪਪੂਲਰ ਆਦਮੀ। ਇਹਨਾਂ ਦਾ ਪਰਿਵਾਰ ਸਾਰਾ ਤੇ ਇਹ ਬਹੁਤ ਅਗਾਂਹਵਧੂ ਆ ਔਰ ਚੰਗੀ ਸੋਚ ਦਾ ਮਾਲਕ ਹੈ। ਇਹਨਾਂ ਨੇ ਟੂਰਨਾਮੈਂਟ ਰਾਹੀਂ ਇਹ ਸੰਦੇਸ਼ ਦਿੱਤਾ ਕਿ ਬੱਚਿਆਂ ਨੂੰ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਜਿਸ ਤਰ੍ਹਾਂ ਛੋਟਾ ਭੁੱਲਰ ਜਿਹੜਾ ਇਹਨਾਂ ਸਾਰੇ ਬੱਚਿਆਂ ਨੂੰ ਦੂਰ ਰੱਖ ਕੇ ਆਪਣੀ ਖੇਡ ਵਿੱਚ ਨਿਪੁੰਨ ਹੋਵੇ।
ਠੀਕ ਹੈ,
Thank you.
ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਸਤਨਾਮ ਸਿੰਘ ਮਾੜੀ ਟਾਂਡਾ। ਮੇਰਾ ਸੋਨੂੰ ਭੁੱਲਰ ਦੇ ਨਾਲ ਆਖਰੀ ਸਵਾਸਾਂ ਦੇ ਵਿੱਚ ਸੰਬੰਧ ਹੋਇਆ। ਉਸ ਸੰਬੰਧ ਤੋਂ ਹੀ ਮੈਂ ਇਸ ਪਰਿਵਾਰ ਦੇ ਨਾਲ ਜੁੜਿਆ, ਕਿਉਂਕਿ ਪਹਿਲੇ ਬਹੁਤ ਦੂਰ ਸੀਗੇ। ਉਸ ਦਿਨ ਤੋਂ ਆਖਰੀ ਸਵਾਸਾਂ ਦੇ ਵਿੱਚ ਇਹਨਾਂ ਦੇ ਨਾਲ ਮੈਂ ਜੁੜਿਆ ਤੇ ਜੋ ਉਹਨਾਂ ਨੂੰ ਯਾਦ ਕਰਦੇ ਆ ਛੋਟੇ ਵੀਰ ਰਾਜੂ, ਇਹਨਾਂ ਦੇ ਨਾਲ, ਇਸ ਪਰਿਵਾਰ ਦੇ ਨਾਲ ਮੇਰਾ ਬਹੁਤ ਵਧੀਆ ਸੰਬੰਧ ਹੋ ਚੁੱਕਿਆ ਹੁਣ ਤੱਕ।
ਬੇਸ਼ੱਕ ਛੋਟੇ ਭੁੱਲਰ ਜੀ ਸਾਡੇ ਦੌਰਾਨ ਨਹੀਂ, ਪਰ ਜੋ ਖੇਡ ਮੇਲੇ ਉਹਨਾਂ ਦੇ ਦੌਰਾਨ ਕਰਵਾਏ ਜਾਂਦੇ ਆ, ਉਹਨਾਂ ਦੀ ਆਤਮਾ ਸਾਡੇ ਨਾਲ ਹਮੇਸ਼ਾ ਜੁੜੀ ਰਹੇਗੀ, ਜੇਕਰ ਹਮੇਸ਼ਾ ਅਸੀਂ ਉਹਨਾਂ ਦੇ ਨਾਮ ਤੇ ਇਹ ਖੇਡ ਮੇਲੇ ਕਰਵਾਉਂਦੇ ਰਵਾਂਗੇ। ਟੂਰਨਾਮੈਂਟ ਤੋਂ ਸੰਦੇਸ਼ ਹੈ ਕਿ ਛੋਟੇ ਭੁੱਲਰ ਜੀ ਸਾਡੇ ਦੌਰਾਨ ਅੱਜ ਵੀ ਮੌਜੂਦ ਹਨ। ਸੋ ਜਿੱਥੇ ਵੀ ਉਹਨਾਂ ਦੀ ਆਤਮਾ ਹੋਵੇ, ਮੈਂ ਇਹੀ ਅਰਦਾਸ ਕਰਾਂਗਾ, ਮਾਲਕ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਜਿਹੜਾ ਨਿਵਾਸ ਬਖਸ਼ਿਸ਼ ਕਰਨ ਔਰ ਪਰਿਵਾਰ ਨੂੰ ਹੋਰ ਉੱਦਮ ਬਲ ਬਖਸ਼ਿਸ਼ ਕਰਨ। ਧੰਨਵਾਦ।
ਭੁੱਲਰ ਦੀ ਯਾਦ 'ਚ ਹੋ ਰਿਹਾ। ਉਹਨਾਂ ਦਾ ਭਰਾ ਹਰ ਵਾਰੀ ਉਪਰਾਲਾ ਕਰਕੇ ਟੂਰਨਾਮੈਂਟ ਕਰਾਉਂਦਾ। ਇਹੋ ਜਿਹੇ ਟੂਰਨਾਮੈਂਟ ਪਿੰਡਾਂ 'ਚ ਜ਼ਰੂਰ ਹੋਣੇ ਬਹੁਤ ਜ਼ਰੂਰੀ ਆ, ਜਿਹੜੇ ਕਿ ਬੱਚੇ ਜਾਂ ਹੋਰ ਨੌਜਵਾਨ ਸਾਥੀ ਨਸ਼ਿਆਂ ਤੋਂ ਬਚੇ ਰਹਿਣ। ਬਾਕੀ ਸਾਰੇ ਪਿੰਡ ਦਾ ਉਪਰਾਲਾ ਵਾ, NRI ਵੀਰਾਂ ਦਾ ਵੀ ਸਹਿਯੋਗ ਆ। ਅਸੀਂ ਇਸ ਤੋਂ ਬਹੁਤ ਖੁਸ਼ ਹਾਂ। ਇਹ ਟੂਰਨਾਮੈਂਟ ਹਰ ਵਾਰੀ ਹੋਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ।